ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਨਾਗ ਦਿਖਾਵਾਂਗੇ, ਪੰਜ ਬਿਲਕੁਲ ਸੂਏ ਸਵਾਏ ਦਿਖਾਵਾਂਗੇ ਤੇ ਇੱਕ ਗੱਭਣ ਤਿਆਰ ਵੈੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਬਾਈ ਬਲਜੀਤ ਹੁਣਾਂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ ਜੀ, ਤੁਸੀਂ ਸੁਣਾਓ ਵੀਰ ਜੀ?
ਹੋਰ ਸੁਣਾਓ, ਠੀਕ ਠਾਕ? ਵਧੀਆ, ਚੜ੍ਹਦੀ ਕਲਾ ਵੀਰ ਜੀ।
ਹੋਰ ਵਧੀਆ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ ਬਾਈ ਜੀ?
ਪਿਛਲੀ ਵੀਡੀਓ ਸ਼ਾਹ ਜੀ ਮਾਲ ਤਾਂ ਵੇਖਿਆ, ਪਰ ਫੋਨ ਹਜੇ ਤੱਕ ਆਉਂਦਾ ਆ।
ਅੱਛਾ ਜੀ,
ਉਸੇ ਦਿਨ ਹੀ ਮਾਲ ਵੇਖਿਆ ਜਿੱਦਣ ਵੀਡੀਓ ਪਈ।
ਠੀਕ ਹੈ, ਠੀਕ ਹੈ ਜੀ। ਤੇ ਰੇਟ ਜਾਇਜ਼ ਹੀ ਨਾ ਤੇ ਪਸ਼ੂ ਚੰਗੇ ਆਪਣੇ ਕੋਲ ਨਾ।
ਇਹ ਪਸ਼ੂ ਸਾਰੇ ਚੰਗੇ ਜੀ।
ਤੇ ਅੱਜ ਵੀ ਐਂਡ ਤੱਕ ਸਾਰੀ ਵੀਡੀਓ ਵੇਖਿਓ, ਚੰਗੇ ਚੰਗੇ ਪਸ਼ੂ ਦਿਖਾਵਾਂਗੇ। ਸਾਰੀਆਂ ਵੈੜਾਂ ਵੱਡੀਆਂ ਤੇ ਝੋਟੀਆਂ ਬਾਈ ਦੇ ਕੋਲ ਵੱਡੀਆਂ ਵਾ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਕਰਾਂ।
ਨਾਮ ਆਪਣਾ ਬਲਜੀਤ ਸਿੰਘ ਜੀ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਸਤਾਨਵੇਂ ਅੱਠ ਸੌ ਦਸ ਜ਼ੀਰੋ ਬਾਰਾਂ ਪੰਦਰਾਂ।
ਠੀਕ ਹੈ ਜੀ, ਇਧਰੋਂ ਕਰੀਏ ਝੋਟੀਆਂ ਤੋਂ ਸ਼ੁਰੂਆਤ।
ਹਾਂਜੀ, ਝੋਟੀਆਂ ਤੋਂ ਕਰ ਲਓ।
ਠੀਕ ਹੈ ਜੀ,
ਆਹ ਝੋਟੀ ਭਾਜੀ, ਮੈਨੂੰ ਪਤਾ ਨਹੀਂ ਵੀਰ ਹੁਣ ਆਉਂਦਾ, ਮੈਂ ਚੋਲੀ ਆ। ਬੋਲਾ ਦਸ ਕਿਲੋ ਝੋਟੀ ਥੱਲੇ ਠੰਡਾ ਕਰਕੇ, ਸੂਆ ਦੂਜਾ, ਮਗਰ ਕੱਟੀ ਆ, ਪਰਸੋਂ ਦੀ ਝੋਟੀ ਸੂਈ ਹੈ, ਗਿੱਲੇ ਨਾੜੂ ਬੱਚਾ ਹੋਏ ਸਕਦੇ।
ਠੀਕ ਠੀਕ ਜੀ, ਠੀਕ ਜੀ।
ਹਾਂਜੀ, ਪਰਸੋਂ ਸੂਈ ਹੈ, ਬੋਲਾ ਦਸ ਕਿਲੋ ਹੋਊਗਾ ਠੰਡਾ ਕਰਕੇ।
ਪਰਸੋਂ ਸੂਈ ਆ। ਬੋਲਾ ਕਿੰਨਾ ਜੇ? ਠੀਕ ਜੀ।
ਹਾਂਜੀ,
ਖਿੱਚ ਦੇ।
ਲਓ ਬਾਈ ਜੀ, ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਇਹ ਸੂਆ ਕਿੰਨਾ ਦਾ ਦੱਸਿਆ ਬਾਈ ਜੀ?
ਇਹ ਦੂਜਾ ਸੂਆ ਜੀ,
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਜੀ। ਇਹਦੇ ਪਿੱਛੇ ਕਾਫ ਕੀ ਆ ਗਿਆ, ਮੇਲ ਕਿ?
ਕੱਟੀ।
ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ, ਜੈਡ ਬਲੈਕ ਆ।
ਇਹ ਚੋਲੀ ਜੋ ਸ਼ਾਹ ਜੀ, ਚੋਈ ਦੀ ਵੀਡੀਓ ਜੀ,
ਠੀਕ ਹੈ, ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਬੋਲਾ ਮੱਥਾ ਆ ਗਿਆ। ਤੇ ਇਸ ਤਰ੍ਹਾਂ ਬਾਈ ਨੇ ਇਹਦੀ ਚਵਾਈ ਕੀਤੀ ਜੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਚੋਈ ਦੀ ਵੀਡੀਓ ਜੀ।
ਬਾਈ ਕਿੰਨਾ ਦੱਸਿਆ ਬੌਲਾ ਇਸ ਟਾਈਮ?
ਦਸ ਲੀਟਰ ਬੋਲਾ ਹੋਊਗਾ ਠੰਡਾ ਕਰਕੇ।
ਲਓ ਜੀ, ਦਸ ਲੀਟਰ ਜਿਹੜਾ ਸਟਾਰਟਿੰਗ ਹੀ ਬੌਲਾ ਬੌਲਾ ਇਹਦੇ ਹਵਾਨੇ ਤੇ ਵੀ ਡੱਬ ਡੁੱਬ ਜੇ ਆ ਗਏ ਚੰਗੇ। ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਭਾਈ ਇਹ ਤੇਰਾਂ ਚੌਦਾਂ ਕਿਲੋ ਜਿਹੜੀ ਆਰਾਮ ਨਾਲ ਮੈਂ ਵੱਡੀ ਸਟਾਰਟਿੰਗ ਵੇਖੋ, ਜਿਹੜਾ ਪਰਸੋਂ ਦੀ ਸੂਈ ਨੇ ਬੋਲਾ ਜਿਹੜਾ ਦਸ ਕਿਲੋ ਕੱਢਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਦਸ ਲੀਟਰ ਜਿਹੜਾ ਬੌਲਾ ਇਸ ਟਾਈਮ ਬਿਲਕੁਲ ਹੀ ਜ਼ਿਆਦਾ ਤਿਆਰ ਆ ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਲੱਗਾ ਵਾ। ਇਸ ਟਾਈਮ ਬਾਈ ਨੇ ਇਹਦੀ ਚਵਾਈ ਜਿਹੜੀ ਕੀਤੀ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਬਾਕੀ ਚੋਣ ਬੜੀ ਝੋਟੀ ਚੰਗੀ ਨਿਕਲੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਮੁੱਲ ਦੱਸੀਏ ਕੀ ਕਰਨਾ?
ਇਹਦਾ ਮੁੱਲ ਸ਼ਾਹ ਜੀ ਹਾਂ ਨਾ ਜਿਹੜੀ ਆ ਪਚਾਸੀ ਹਜ਼ਾਰ ਦੀ ਝੋਟੀ ਦੇ ਦੇਣੀ। ਮੁੱਲ ਮਾਨਦਾਨ ਹੋਰ ਹਜ਼ਾਰ ਛੱਡ ਦਾਂਗੇ ਵਿੱਚ।
ਕਰੀਏ ਮਾਨਤਾਨ ਚੁਰਾਸੀ ਦੀ।
ਹਾਂਜੀ, ਚੁਰਾਸੀ ਦੀ।
ਲਓ ਜੀ, ਕੋਠੇ ਜਿੱਡੀ ਝੋਟੀ ਚੁਰਾਸੀ ਹਜ਼ਾਰ ਦੀ, ਬਿਲਕੁਲ ਸੱਜਰ ਸੂਈ ਤਾਜੀ ਤੇ ਪਿੱਛੇ ਵੀ ਫੀਮੇਲ ਕਾਫ, ਬਿਲਕੁਲ ਹੀ ਨਾਰਮਲ ਰੇਟ ਹੁੰਦੇ ਆ ਬਲਜੀਤ ਬਾਈ ਦੇ। ਤੇ ਬਾਈ ਆਹ ਝੋਟੀ ਬਾਰੇ ਦੱਸਿਓ। ਹਾਂ,
ਇਹ ਝੋਟੀ ਬਾਈ ਜੀ ਜਿਹੜੀ ਆ ਸੋਲਾਂ ਕਿਲੋ ਲੀਟਰਾਂ ਦੁੱਧ ਤਿਆਰ, ਦੋ ਟਾਈਮ ਚਵਾ ਕੇ ਵੀਡੀਓ ਦੇ ਚੋਲੇ ਜਿੱਦਾਂ ਕੋਈ ਮਰਜ਼ੀ ਚੋਲੇ, ਇੱਥੇ ਆਣ ਕੇ ਚੋਲੇ ਭਲਾ ਸੋਲਾਂ ਲੀਟਰ ਜਿਹੜਾ ਲੀਟਰ ਵਾਲਾ ਜਿਹੜਾ ਤਿਆਰ ਹੋਊਗਾ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ,
ਲਓ ਜੀ, ਇਹ ਵੀ ਦੂਜਾ ਸੂਆ ਝੋਟੀ ਸੂਈ, ਇਹਦੇ ਕੱਦ ਕਾਠ ਤੇ ਪਿੱਠ ਪੂੜਾ ਬਹੁਤ ਹੀ ਐਨ ਮੰਜਾ ਹੀ ਡਹਿੰਦਾ ਹਿਸਾਬ ਨਾਲ। ਸੋਲਾਂ ਲੀਟਰ ਜਿਹੜਾ ਬਿਲਕੁਲ ਹੀ ਰੈਡੀ ਆ ਦੁੱਧ ਇਸ ਟਾਈਮ। ਇਹਦੇ ਪਿੱਛੇ ਬਾਈ ਜਵਾਕ?
ਇਹਦਾ ਮਗਰ ਕੱਟੀ ਇਹਦੀ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਤੇ ਇਹ ਵੀ ਚਵਾਈ ਅਜੇ ਹੋਣੀ ਜੇ।
ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਇਹਨੂੰ ਵੀ, ਤੇ ਹੈ ਵੀ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਕਰੋ ਜੀ ਚੈੱਕ। ਬਾਕੀ ਐਨ ਐਚ ਐਫ ਗਾਵਾਂ ਵਰਗਾ ਹੀ ਹਵਾਨਾ ਬਣਾਇਆ ਵਾ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਸ਼ਾਹ ਜੀ ਇੱਕ ਪੰਤਾਲੀ।
ਇੱਕ ਪੰਤਾਲੀ, ਇਹ ਵੀ ਹਾਂ ਨਾ ਹੀ ਦੱਸ ਦਈਏ।
ਹਾਂਜੀ, ਇੱਕ ਅਠੱਤੀ ਦੀ ਦੇ ਦੇਣੀ।
ਇੱਕ ਅਠੱਤੀ ਦੀ।
ਹਾਂਜੀ,
ਲਓ ਜੀ, ਇੱਕ ਲੱਖ ਅਠੱਤੀ ਹਜ਼ਾਰ ਦੀ ਤੇ ਸੋਲਾਂ ਲੀਟਰ ਇਸ ਟਾਈਮ ਬਿਲਕੁਲ ਜਿਹੜਾ ਦੁੱਧ ਤਿਆਰ ਆ। ਬਾਈ ਕਹਿੰਦਾ ਭਾਵੇਂ ਕੋਈ ਵੀਡੀਓ ਕਾਲ ਤੇ ਚਵਾਲੇ ਤੇ ਚਾਹੇ ਕੋਈ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰ ਲੇ, ਤੇ ਬਿਲਕੁਲ ਹੀ ਇਹਦਾ ਵੀ ਦੁੱਧ ਦੇ ਹਿਸਾਬ ਨਾਲ ਜਾਇਜ਼ ਆ ਮੁੱਲ।
ਠੰਡੀ ਆ।
ਤੇ ਬਾਈ ਤੀਜੇ ਨੰਬਰ ਤੇ ਆ ਗਈ ਵੈੜ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੋ, ਰਾਤ ਦੀ ਵੈੜ ਸੂਈ ਤਿੰਨ ਵਜੇ ਦੀ, ਸੱਤ ਵਜੇ ਜੀਰ ਪਾਈ ਆ।
ਅੱਛਾ ਜੀ, ਠੀਕ ਹੈ ਜੀ।
ਬਾਕੀ ਵੈੜ ਦੀ ਇਹਦਾ ਵੀ ਜਿਹੜਾ ਚੋ ਕੇ ਉੱਥੋਂ ਲਿਆਂਦੀ ਹੈ ਜੀ।
ਅੱਛਾ ਜੀ, ਕਿੰਨਾ ਕੱਢਿਆ ਬੋਲਾ?
ਹਾਂਜੀ, ਚਵਾਈ ਹੋਈ ਹੈ। ਬੋਲਾ ਇਹਨੇ ਸ਼ਾਹ ਜੀ ਛੇ ਕਿਲੋ ਸੱਤ ਕਿਲੋ ਬੋਲਾ ਕੱਢਿਆ ਹੁਣ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇਰਾਂ ਕਿਲੋ ਬੋਲਾ ਹੋਊਗਾ ਥੱਲੇ ਇਹਦੇ।
ਠੀਕ ਹੈ। ਲਓ ਜੀ, ਤੇਰਾਂ ਲੀਟਰ ਬੌਲਾ ਇਸ ਟਾਈਮ ਬਿਲਕੁਲ ਰੈਡੀ ਆ, ਦੂਜਾ ਸੂਆ ਸੂਈ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ। ਤੇ ਇਹਦੇ ਪਿੱਛੇ ਬਾਈ ਜਵਾਕ?
ਵੱਛਾ ਜੀ ਦੇ
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਤੇ ਚਵਾਈ ਇਹਦੀ ਹੋਈ ਜੋ।
ਠੀਕ ਆ ਜੀ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਨੂੰ ਲੱਗਾ ਵਾ, ਐਨ ਗੁਲਾਬੀ ਥਣ ਆ ਗਿਆ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਸ਼ਾਹ ਜੀ ਵੀਹ ਬਾਈ ਕਿਲੋ ਜਿਹੜੀ ਵੱਛੀ ਭਰੀ ਜਾਊਗੀ ਅਰਮਾਨ ਨਾਲ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਬਾਈ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਵਹਿੜ ਆ ਤੇ ਬਾਕੀ ਕੋਈ ਬਾਕੀ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ।
ਤੇ ਰਾਤ ਦੀ ਸੂਈ ਜੇ ਤਿੰਨ ਵਜੇ ਦੀ।
ਤੇ ਬਿਲਕੁਲ ਹੀ ਹਜੇ ਤਾਜ਼ੀ ਸੂਈ ਆ। ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ ਸ਼ਾਹ ਜੀ ਕਰਨ ਨੂੰ ਬਹਿੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਪੈਂਹਠ ਦੀ, ਉਹ ਛੱਡ ਦੂੰ ਥੋੜੀ ਜਿਹੀ।
ਹਾਂਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ ਵੱਛੀ।
ਲਓ ਜੀ, ਤਰੇਹਠ ਹਜ਼ਾਰ ਦੀ ਵੀਹ ਲੀਟਰ ਪਲੱਸ ਜਿਹੜਾ ਦੁੱਧ ਕੱਢੂਗੀ ਤੇ ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਪਾ ਦਿੱਤੀ ਆ। ਬਾਈ ਚੌਥੇ ਨੰਬਰ ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਜੋ।
ਅੱਛਾ ਜੀ,
ਹਾਂਜੀ, ਇਹ ਪਰਸੋਂ ਦੀ ਸੂਈ ਆ।
ਅੱਛਾ ਜੀ,
ਬੋਲਾ ਇਸ ਦੇ ਅਠਾਰਾਂ ਉੱਨੀ ਕਿਲੋ ਜਿਹੜਾ ਤਿਆਰ ਹੋਊਗਾ।
ਠੀਕ ਹੈ। ਲਓ ਜੀ, ਅਠਾਰਾਂ ਉੱਨੀ ਲੀਟਰ ਬੌਲਾ ਹੀ ਬੌਲਾ ਤਿਆਰ ਆ।
ਇਹਦੇ ਮਗਰ ਵੀ ਵੱਛੀ
ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ ਤੇ ਹੈ ਵੀ ਇਹ ਕ੍ਰਾਸ ਦੇ ਵਿੱਚ ਆ ਗਈ ਹੈ ਤੇ ਫੈਟ ਕੁਆਲਿਟੀ ਵੀ ਚੰਗੀ।
ਅਠਾਰਾਂ ਉੱਨੀ ਕਿਲੋ ਬੋਲਾ ਐਟਮ ਲੀਟਰ ਵਾਲਾ ਤਿਆਰ ਹੋ ਗਿਆ।
ਬਈ ਕਿੰਨਾ ਕੱਢ ਦੂ ਟੋਟਲ?
ਉਹ ਦੁੱਧ ਪੰਜੀ ਛੱਬੀ ਕਿਲੋ ਭਰੂ।
ਠੀਕ ਹੈ। ਲਓ ਜੀ, ਪੱਚੀ ਛੱਬੀ ਪਲੱਸ ਚੱਲਣ ਵਾਲੀ ਵਹਿੜ ਆ, ਕਰ ਸਕਦੇ ਚੈੱਕ। ਬਾਕੀ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ ਤੇ ਥਣ ਭਾਂਡਾ ਵੀ ਐਨ ਕੱਲਾ ਕੱਲਾ ਥਣ ਲੱਗਾ, ਗਿੱਠ ਗਿੱਠ ਤੇ ਥਣ ਆ। ਇਹ ਸੂਆ ਤੀਜਾ ਸੂਈ ਆ ਬਾਈ?
ਹਾਂਜੀ, ਤੀਜਾ ਸੂਆ ਸੂਈ ਆ।
ਠੀਕ ਹੈ। ਲਓ ਜੀ, ਦੂਜੇ ਨੂੰ ਦੂਜਾ ਬਾਈ ਨੇ ਕਿਹਾ ਤੇ ਤੀਜੇ ਨੂੰ ਤੀਜਾ ਹੀ, ਤੇ ਤੀਸਰਾ ਸੂਆ ਸੂਈ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਬਾਕੀ ਠੰਡੀ ਧੀਰੀ ਬੜੀ ਆ, ਜਿੱਦਾਂ ਮਰਜ਼ੀ ਥੱਲੇ ਬੜੋ, ਕੋਈ ਨਹੀਂ ਦੂਜਾ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੱਲੋਂ ਵੀ ਆ ਗਈ ਜੇ, ਕਾਫੀ ਚੰਗੀ ਆ। ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਸ਼ਾਹ ਜੀ ਪੈਂਹਠ ਹਜ਼ਾਰ ਰੁਪਇਆ।
ਅੱਛਾ ਜੀ, ਇਹ ਵੀ ਹਾਂ ਨਾ ਹੀ ਕਰੀਏ।
ਹਾਂਜੀ, ਦੋ ਘੱਟ ਸੱਠ ਦੀ ਦੇ ਦਾਂਗੇ, ਅਠਵੰਜਾ
ਅਠਵੰਜਾ ਦੀ। ਠੀਕ ਆ, ਲਓ ਜੀ ਅਠਵੰਜਾ ਹਜ਼ਾਰ ਦੀ ਬਿਲਕੁਲ ਤਾਜੀ ਸੂਈ ਤੇ ਪੱਚੀ ਪਲੱਸ ਚੱਲਣ ਵਾਲੀ ਵੈੜ ਆ ਬਿਲਕੁਲ ਜਿਹੜੇ।
ਵੀਹ। ਮੈਂ ਅਠਾਰਾਂ ਆਖਿਆ, ਵੀਹ ਲੀਟਰ ਹੁਣ ਬੋਲਾ ਹੋਊਗਾ ਇਹ, ਵੀਹ ਲੀਟਰ ਹੁਣ ਹੋਊਗਾ, ਪਰ ਜਿੰਨਾ ਆਪਾਂ ਪੱਕਾ ਦੱਸਿਆ।
ਅੱਛਾ ਜੀ, ਲਓ ਜੀ ਦੋ ਲੀਟਰ ਬਾਈ ਨੇ ਘੱਟ ਹੀ ਦੱਸਿਆ। ਠੀਕ ਆ, ਠੀਕ ਆ ਜੀ। ਬਾਈ ਪੰਜਵੇਂ ਨੰਬਰ ਤੇ ਇਹ ਵੀ ਬਿਲਕੁਲ ਤਾਜੀ।
ਹਾਂਜੀ, ਜੋ ਦੋ ਲੀਟਰ ਘੱਟ। ਇਹ ਇਹ ਵੀ ਪਰਸੋਂ ਸੂਈ ਆ।
ਲਓ ਜੀ ਇਹ ਵੀ ਪਰਸੋਂ ਦੀ ਸੂਈ ਜੇ।
ਇਹਦੇ ਥੱਲੇ ਬੋਲਾ ਪੰਦਰਾਂ ਕਿਲੋ ਹੋਊਗਾ।
ਅੱਛਾ ਜੀ, ਜਵਾਕ
ਹਾਂਜੀ, ਜਵਾਕ ਇਹਦੇ ਮਗਰ ਬੱਚਾ ਹੈ।
ਇਹਦੇ ਮਗਰ ਆ ਗਏ ਜੇ ਫੀਮੇਲ ਮੇਲ ਕਾਫ ਆ ਗਿਆ ਜੀ ਸੌਰੀ। ਤੇ ਪੰਦਰਾਂ ਲੀਟਰ ਜਿਹੜਾ ਇਹਦੇ ਕੋਲ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਜਰਸੀ ਆ ਗਈ ਨਾ?
ਹਾਂਜੀ,
ਠੀਕ ਆ ਜੀ, ਲਓ ਜੀ ਜਰਸੀ ਆ ਗਈ ਜੇ, ਕਾਲੀ ਜਰਸੀ। ਤੇ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਇਹਨੇ ਵੀ ਪੰਡਾਂ ਹੀ ਪਾਈਆਂ ਵਾ ਥੱਲੇ ਕਰਮ ਵਾਲੀ ਨੇ। ਤੇ ਹਵਾਨੇ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਲੈ ਜਾ।
ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਜੇ, ਬਾਕਮਾਲ ਹੀ ਹੋਈ ਪਈ ਆ। ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਤੇ ਚਲੋ ਇਹੋ ਜਿਹੀ ਵੱਛੀ ਦਾ ਅੱਸੀ ਅੱਸੀ ਹੁੰਦਾ, ਜਿਹੜਾ ਆਪਾਂ ਜਾਇਜ਼ ਕਰਨਾ ਤੇ ਪੈਂਹਠ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਹਾਂਜੀ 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 ਪੈਂਹਠ ਦੀ ਹੋਰ ਕਰ ਦਈਏ ਮਾਨਤਾਨ।
ਹਾਂਜੀ, ਸੱਠ ਦੀ ਦੇ ਦਾਂਗੇ।
ਸੱਠ ਦੀ ਹਜ਼ਾਰ ਛੱਡ ਦੀ ਹੋਰ।
ਹਾਂਜੀ, ਚਲੋ ਦੇ ਦਾਂਗੇ।
ਲਓ ਜੀ ਇੱਕ ਘੱਟ ਸੱਠ ਦੀ ਤੇ ਦੁੱਧ ਇਹ ਵੀ ਬਾਈ ਕਿੰਨਾ ਕੱਢੀ ਜਾਊ ਦੱਸਿਆ?
ਦੁੱਧ ਵੀਹ ਬਾਈ ਕਿਲੋ, ਪੰਦਰਾਂ ਕਿਲੋ ਇਸ ਟਾਈਮ ਬੋਲਾ ਥੱਲੇ ਤਿਆਰ ਹੋਊਗਾ।
ਠੀਕ ਆ, ਠੀਕ ਆ। ਲਓ ਜੀ ਵੀਹ ਪਲੱਸ ਤੋਂ ਇਹ ਵੀ ਚੱਲਣ ਵਾਲੀ ਆ ਤੇ ਹੈ ਵੀ ਜਰਸੀ ਜੇ।
ਹਾਂਜੀ, ਠੰਡੀ ਧੀਰੀ ਜਿਹੜੀ ਬੜੀ ਜ਼ਿਆਦੀ ਵੱਛੀ, ਬਾਕੀ ਹੈ ਨਿੱਗਰ ਚੱਡੇ ਦੀ ਬਹੁਤ ਜ਼ਿਆਦਾ ਸਾਫ ਜਿਹੜੀ।
ਠੀਕ ਆ, ਠੀਕ ਆ ਜੀ। ਤੇ ਆ ਜਾਓ ਬਾਈ ਐਂਡ ਤੇ ਇੱਕ ਹੋਰ ਗੱਭਣ ਏ।
ਹਾਂਜੀ, ਇਹ ਗੱਭਣ ਵੱਛੀ ਜੀ, ਇਹ ਕੀ ਤੀਜਾ ਸੂਆ ਸੂਣੀ ਜੋ ਇਹ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਗੀ? ਠੀਕ ਆ, ਲਓ ਜੀ ਤੀਸਰਾ ਸੂਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਪੱਚੀ ਛੱਬੀ ਕਿਲੋ ਵਾਲੀ ਵਹਿੜ ਬੜੀ ਵੱਡੀ ਆ, ਬਹੁਤ ਟਿੱਪਣ ਟੁੱਪਣ ਬਹੁਤ ਸਾਫ ਆ।
ਠੀਕ ਆ, ਠੀਕ ਆ। ਲਓ ਜੀ ਪੱਚੀ ਪਲੱਸ ਵਾਲੀ ਇਹ ਵੀ ਵਹਿੜ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ,
ਕਰੋ ਜੀ ਚੈੱਕ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ ਤੇ ਥਣ ਵੀ ਬਹੁਤ ਹੀ ਮੁੱਠੀ ਵਾਲਾ ਥਣ ਲੱਗਾ। ਬਾਕੀ ਨਾੜਾਂ ਨੂੜਾਂ ਵੀ ਇਹਦੇ ਵੀ ਚੱਡੇ ਦੇ ਕਾਫੀ ਚੰਗੀਆਂ ਆ ਗਈਆਂ ਵਾ। ਇਹ ਕਿੰਨਾ ਟਾਈਮ ਲਾਜੂ ਅਜੇ?
ਇਹ ਦਿਨ ਚਾਰ ਪੰਜ ਲੈ ਜਾਂਦੀ।
ਠੀਕ ਆ, ਲਓ ਜੀ ਚਾਰ ਤੋਂ ਪੰਜ ਦਿਨ ਬਾਈ ਕਹਿੰਦਾ ਕਿ ਖੜੂਗੀ ਅਜੇ।
ਬਾਕੀ ਕੋਈ ਏਦਾਂ ਗੱਭਣ ਨਹੀਂ, ਥਾਵਾਂ ਨਹੀਂ ਗੰਦੀ ਹੋਊਗੀ ਇਹਦੀ ਟਿੱਪਣ।
ਅੱਛਾ ਜੀ,
ਹਾਂਜੀ, ਟਿੱਪਣ ਟੁੱਪਣ ਬਹੁਤ ਸਾਫ ਆਈ ਵੈੜ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਜੀ ਬਾਈ ਦੀ ਫੁੱਲ ਗਰੰਟੀ ਆ ਥਣ ਭਾਂਡੇ ਦੀ। ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਪੈਂਹਠ ਹਜ਼ਾਰ।
ਪੈਂਹਠ, ਇਹ ਚੋਂ ਵੀ ਕਰ ਦਈਏ ਮਾਨਤਾਨ।
ਹਾਂਜੀ, ਚਾਰ ਹੀ ਛਡਾ ਲਓ, ਇਕਾਹਠ ਦੀ ਦੇ ਦਾਂਗੇ, ਦੇ ਦਾਂਗੇ।
ਸੱਠ ਦੀ ਜਾਂਦੀ ਹੈ ਤੇ।
ਚਲੋ ਜੀ।
ਲਓ ਜੀ ਸੱਠ ਹਜ਼ਾਰ ਦੀ ਗੱਭਣ ਤਿਆਰ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਤੇ ਪਸ਼ੂ ਬਾਈ ਦੇ ਕੋਲ ਹਰ ਵਕਤ ਹੀ ਚੰਗੇ ਹੁੰਦੇ ਆ, ਜਾਇਜ਼ ਮੁੱਲ 'ਚ ਹੁੰਦੇ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਨਹੀਂ ਜੀ ਬਾਈ ਜੀ, ਇਹ ਵੀ ਮਾਲ ਸਾਫ ਆ, ਆਪਣੀ ਕੋਈ ਇੱਥੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੇ, ਇਹ 'ਚ ਕੋਈ ਨਹੀਂ ਵੀ ਇਹਨੂੰ ਟਾਈਮ ਲੱਗਾ ਹੋਇਆ, ਜਿਹੜੀ ਚੋਈ ਆਪਾਂ ਉਦਾਂ ਦੱਸਦੀ ਹੈ ਜਿਹੜੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਜਿਹੜੀ ਦੂਜੇ ਸੂਏ ਦੂਜੇ ਲੋਕੀ ਤੀਜਣਾ ਨੂੰ ਦੂਜਣਾ, ਆਪਾਂ ਜਿਹੜੀ ਤੀਜੀ ਉਹ ਤੀਜੀ ਹੋਊਗੀ।
ਲਓ ਜੀ ਸੱਚ ਦਾ ਸੌਦਾ ਹੀ ਹੁੰਦਾ ਬਾਈ ਦੇ ਕੋਲ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਆਪਾਂ ਪਹਿਲਾਂ ਹੀ ਕਹਿ ਤਾ ਤੁਹਾਡੇ ਕਹਿਣ ਤੋਂ।
ਹਾਂਜੀ।
ਲਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।